ਬਹੁਤ ਜਿਹੜਾ ਇਦਾਂ ਦਾ ਗੋਰਖ ਧੰਦਾ ਹੈ, ਉਹ ਵੱਧ ਚੁੱਕਿਆ ਹੈ। ਲੋਕਾਂ ਨੂੰ ਥੋੜਾ ਜਿਹਾ ਅਵੇਅਰ ਕਰੀਏ ਇਸ ਚੀਜ਼ ਦੇ ਬਾਰੇ ਕਿ ਮਿਹਨਤ ਦਾ ਪੈਸਾ ਇਸ ਤਰ੍ਹਾਂ ਬਰਬਾਦ ਨਾ ਕਰੋ। ਸੋ ਆਪਣੀ ਮਿਹਨਤ ਦੀ ਕਮਾਈ ਕਿਸੇ ਦੇ ਹੱਥ ਵਿੱਚ ਇਸ ਤਰ੍ਹਾਂ ਨਾ ਦਵੋ। ਮੰਨਦੇ ਆ ਵੀ ਕਿਸਮਤ ਬਦਲਣੀ ਪੈਂਦੀ ਹੈ, ਉਹਦੇ ਲਈ ਰਿਸਕ ਲੈਣਾ ਹੈ ਜ਼ਰੂਰੀ ਹੈ, ਪਰ ਵੀਡੀਓ ਖਾਸ ਕਰਕੇ ਉਹਨਾਂ ਲੋਕਾਂ ਲਈ ਹੈ ਜਿਹੜੇ ਡੇਲੀ ਉਹੀ ਕਮਾਉਂਦੇ ਨੇ ਤੇ ਉਹੀ ਖਾਂਦੇ ਨੇ। ਤੇ ਵੀਡੀਓ ਤੇ ਗੌਰ ਫਰਮਾਇਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਵੀਡੀਓ ਬੜੀ ਜ਼ਰੂਰੀ ਹੈ ਸ਼ੇਅਰ ਕਰਨੀ। ਜੇਕਰ ਤੁਸੀਂ ਵੀਡੀਓ ਸ਼ੇਅਰ ਕਰ ਦੋਗੇ ਤਾਂ ਕਈ ਲੋਕਾਂ ਦਾ ਜਿਹੜਾ ਭਲਾ ਹੋ ਸਕਦਾ ਹੈ। ਤੇ ਜਿਹੜੇ ਵੀਰ ਜੁੜੇ ਨੇ, ਸਵਾਗਤ ਹੈ ਉਹਨਾਂ ਦਾ, ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵੀਡੀਓ ਚਾਹੇ ਪੂਰੀ ਬਾਅਦ ਚੋਂ ਦੇਖ ਲਿਓ, ਪਰ ਵੀਡੀਓ ਨੂੰ ਸ਼ੇਅਰ ਕਰਕੇ ਜਾਇਓ। ਜਿੰਨੇ ਵੀ ਲੋਕ ਨੇ, ਵੀਡੀਓ ਸ਼ੇਅਰ ਕਰਕੇ ਜਾਇਓ ਮੇਰਾ ਵੀਰ। ਤੇ ਉਸ ਤੋਂ ਬਾਅਦ ਗੱਲਬਾਤ ਸ਼ੁਰੂ ਕਰਦੇ ਹਾਂ। ਬਸ 1 ਮਿੰਟ ਹੋਰ ਦੇਖਦੇ ਹਾਂ ਵੀ ਕਿੰਨੇ ਕੁ ਬੰਦੇ ਜੁੜਦੇ ਨੇ ਨਾਲ। ਵੀਡੀਓ ਸ਼ੇਅਰ ਕਰਕੇ ਚਲੇ ਜਾਇਓ ਜੀ, ਚਾਹੇ ਦੁਬਾਰਾ ਦੇਖ ਲਓ ਵੀਡੀਓ ਆ ਕੇ, ਤੇ ਵੀਡੀਓ ਤੁਹਾਨੂੰ ਐਂਡ ਤੇ ਆ ਕੇ ਪਤਾ ਲੱਗ ਜੂ ਵੀ ਮਸਲਾ ਕੀ ਸੀਗਾ। ਤੇ ਵੀਡੀਓ ਸ਼ੁਰੂ ਕਰਨ ਲੱਗਿਆ ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਦਾ ਸਵਾਗਤ ਹੈ। ਤੇ ਖਾਸ ਵੀਡੀਓ ਅੱਜ ਉਹਨਾਂ ਲਈ ਹੈ ਜਿਹੜੇ ਬੰਦੇ ਲੋਟਰੀਆਂ ਪਾਉਂਦੇ ਨੇ। ਤੇ ਮੈਂ ਕੈਪਸ਼ਨ ਦਿੱਤੀ ਹੈ ਵੀ ਬਚੋ ਗੁਮਰਾਹ ਕਰਨ ਵਾਲਿਆਂ ਤੋਂ, Lottery ਦੇ ਨਾਮ ਤੋਂ ਲੋਕਾਂ ਨੂੰ ਬੇਵਕੂਫ ਬਣਾਉਣਾ ਛੱਡੋ। ਜੀ ਹਾਂ, ਅੱਜ ਦੀ ਵੀਡੀਓ ਹੈ ਜਿਹੜੀ Lottery ਦੇ ਉੱਤੇ ਹੈ। ਮੈਂ ਕਿਸੇ ਬੰਦੇ ਨੂੰ ਪਿੰਨ ਪੁਆਇੰਟ ਨਹੀਂ ਕਰਦਾ, ਕਿਸੇ ਨੂੰ ਟਾਰਗੇਟ ਨਹੀਂ ਕਰਦਾ, ਪਰ ਫਿਰ ਵੀ ਜਿਹੜਾ ਕਹਿ ਲਈਏ ਇਨਡਾਇਰੈਕਟ ਤਰੀਕੇ ਨਾਲ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਵੀ ਜਿਹੜਾ Lottery ਦਾ ਇਹ ਧੰਦਾ, Lottery ਵਿਕਰੇਤਾ ਕੀ ਕਰਦੇ ਨੇ, ਆਪਣੀ ਦੁਕਾਨ ਦੀਆਂ ਮਸ਼ਹੂਰੀਆਂ ਵਾਸਤੇ ਕਈ ਲੋਕ ਨੇ ਜਿਹੜੇ ਉਹਨਾਂ ਨੂੰ ਹਾਇਰ ਕਰਦੇ ਨੇ, ਭਾਵ ਵੀਡੀਓ ਪ੍ਰਮੋਸ਼ਨਾਂ ਵਾਲਿਆਂ ਨੂੰ ਹਾਇਰ ਕਰ ਲੈਂਦੇ ਨੇ। 2000, 5000, 10,000, ਜਿਨ੍ਹਾਂ ਦੀ ਜਿੰਨੀ ਵੀ ਕੀਮਤ ਹੈ, ਤੇ ਉਹ ਉਹਨਾਂ ਨੂੰ ਹਾਇਰ ਕਰਦੇ ਨੇ ਤੇ ਆਪਣੀ ਦੁਕਾਨ ਦੀ ਪ੍ਰਮੋਸ਼ਨ ਕਰਕੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਮਜਬੂਰ ਕਰ ਦਿੰਦੇ ਨੇ। ਤੇ ਵੀਡੀਓ ਜਿਹੜੇ ਨਾਲ ਜੁੜੀ ਜਾਂਦੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਬੇਨਤੀ ਇਹੀ ਹੈ, ਹੋਰ ਕੁਝ ਨਹੀਂ ਕਹਿੰਦੇ। ਤੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਜਿਹੜਾ ਜਾਲ ਦੇ ਵਿੱਚ ਫਸਾਉਣਾ, ਕਿਵੇਂ ਫਸਾਉਣਾ, ਇਹ ਭਲੀ ਭਾਂਤ ਜਾਣਦੇ ਆ। ਤੇ ਕਈ ਵਾਰੀ ਹੁੰਦਾ ਵੀ ਸਾਡੇ ਕੋਲੋਂ ਲੱਖਾਂ ਦੇ ਇਨਾਮ ਇੰਨੇ ਲੱਗੇ, ਠੀਕ ਹੈ, ਇਨਾਮ ਲੱਗਣਾ ਸੁਭਾਵਿਕ ਵੀ ਹੈ, ਕਿਉਂਕਿ ਇਹ ਸਾਰੀ ਜਿਹੜੀ ਗੇਮ ਹੈ ਉਹ ਕਿਸਮਤ ਦੀ ਹੈ। ਕਿਸਮਤ ਦੇ ਵਿੱਚ ਤੁਹਾਡਾ ਮਾਈਂਡ ਵੀ ਹੈ ਜਿਹੜਾ, ਉਹਨੂੰ ਵੀ ਸ਼ਾਰਪ ਕਰਕੇ ਚੱਲਣਾ ਪੈਂਦਾ, ਕਿਉਂਕਿ ਜੇਕਰ ਕੋਈ Lottery ਵਿਕਰੇਤਾ ਦੇ ਉੱਤੇ ਮੰਨ ਕੇ ਚੱਲੋ ਰੋਜ਼ਾਨਾ ਦੀਆਂ 50 ਤੋਂ 100 ਲਾਟਰੀਆਂ ਵਿਕਦੀਆਂ ਨੇ। ਫਿਲਹਾਲ ਤਾਂ ਜੋ ਲੋਕ ਨੇ ਇਸ ਵੇਲੇ ਅੰਨ੍ਹੇ ਹੋਏ ਹੋਏ ਨੇ ਕਿ ਅਸੀਂ ਮਿਹਨਤ ਨਾ ਕਰੀਏ ਤੇ Lottery ਦੇ ਅਸਿੱਧੇ ਤੌਰ ਤੇ Lottery ਖਰੀਦ ਕੇ ਇਨਡਾਇਰੈਕਟ ਤਰੀਕੇ ਨਾਲ ਅਸੀਂ ਲੱਖਪਤੀ ਬਣ ਜਾਈਏ ਜਾਂ ਕਰੋੜਪਤੀ ਬਣ ਜਾਈਏ। ਤੇ ਇਸ ਕਰਕੇ ਲੋਕ ਗੁੰਮਰਾਹ ਹੋ ਕੇ ਵੀਡੀਓ ਦੇਖ ਕੇ ਉਹਨਾਂ ਕੋਲ ਚਲੇ ਜਾਂਦੇ ਨੇ ਤੇ ਜਿਹਦੇ ਕਰਕੇ ਫਿਰ ਆਪਣੀ ਮਿਹਨਤ ਦਾ ਪੈਸਾ ਇਹ ਐਂ ਕਰਕੇ ਉਹਦੇ ਹੱਥ 'ਚ ਫੜਾਏ ਆਉਂਦੇ ਨੇ। ਬਚੋ, ਕਿਉਂਕਿ ਤੁਹਾਡੀ ਮਿਹਨਤ ਦਾ ਪੈਸਾ ਤੁਹਾਨੂੰ ਗੁੰਮਰਾਹ ਕਰਕੇ ਤੁਹਾਡੇ ਕੋਲੋਂ ਖੋਹਿਆ ਜਾ ਰਿਹਾ ਹੈ। ਤੁਸੀਂ ਉਹੀ ਪੈਸੇ ਨਾਲ ਆਪਣਾ ਪਰਿਵਾਰ ਪਾਲੋ। ਖਾਸ ਕਰਕੇ ਜਿਹੜੇ ਲੋਕ ਨੇ ਹੈਂਡ ਟੂ ਮਾਊਥ ਨੇ, ਜਿਵੇਂ ਕਹਿ ਲਈਏ ਉਹੀ ਕਮਾਉਣਾ ਉਹੀ ਖਾਣਾ, ਅੱਜ ਦਿਹਾੜੀ ਲੱਗੀ ਤਾਂ ਸ਼ਾਮ ਨੂੰ ਉਹੀ ਪੈਸੇ ਦਾ ਰਾਸ਼ਨ ਲੈ ਕੇ ਜਾਣਾ। ਕਈ ਵਾਰੀ ਅਜਿਹੇ ਅੱਜ ਕੱਲ੍ਹ ਮੋਬਾਈਲ ਜਿਹੜਾ ਸਾਰਿਆਂ ਦੇ ਕੋਲੇ ਹੈ, ਫਿਲਹਾਲ ਵੀਡੀਓ ਪ੍ਰਮੋਸ਼ਨ ਕਰਕੇ ਜੇਕਰ ਉਹਦੇ ਕੋਲੇ ਵੀਡੀਓ ਚਲੀ ਜਾਂਦੀ ਹੈ ਤਾਂ ਮਨ ਦੇ ਵਿੱਚ ਕਿਤੇ ਨਾ ਕਿਤੇ ਲਾਲਚ ਵੀ ਆਉਂਦਾ ਵੀ ਯਾਰ Lottery ਖਰੀਦੀ ਜਾਵੇ ਤੇ ਕੀ ਪਤਾ ਕਿਸਮਤ ਬਦਲ ਹੀ ਜਾਵੇ। ਤੇ ਆਪਾਂ ਇਹ ਨਹੀਂ ਕਹਿੰਦੇ ਵੀ ਕਿਸਮਤ ਤੁਹਾਡੀ ਹਮੇਸ਼ਾ ਉੱਦਾਂ ਹੀ ਰਹੇ, ਪਰਮਾਤਮਾ ਕਰੇ ਹਰ ਇੱਕ ਦੀ ਕਿਸਮਤ ਚਮਕੇ, ਪਰ ਖਾਸ ਕਰਕੇ ਉਹਨਾਂ ਲੋਕਾਂ ਤੋਂ ਬਚੋ ਜਿਹੜੇ ਵੀਡੀਓ ਨੂੰ ਪ੍ਰਮੋਟ ਕਰਵਾ ਕੇ, ਚਾਹੇ ਉਹ ਕੋਈ ਮੁੰਡਾ ਚਾਹੇ ਕੁੜੀ ਹੈ, ਜੋ ਵੀ ਇਨਫਲੂਐਂਸਰ ਹੁੰਦਾ, ਉਹਨਾਂ ਤੋਂ ਵੀਡੀਓ ਪ੍ਰਮੋਟ ਕਰਵਾ ਕੇ ਤੁਹਾਡੇ ਵਰਗੇ ਲੋਕਾਂ ਨੂੰ ਜਾਲ 'ਚ ਫਸਾਉਂਦੇ ਨੇ। ਅਜਿਹੇ ਲੋਕਾਂ ਤੋਂ ਬਚੋ, ਬਚੋ ਜਿੰਨਾ ਬਚ ਹੁੰਦਾ ਹੈ। ਤੇ ਦੂਜੀ ਗੱਲ, ਜੋ ਵੀਡੀਓ ਪ੍ਰਮੋਸ਼ਨ ਕਰਵਾਉਂਦੇ ਨੇ, ਖਾਸ ਕਰਕੇ ਮੈਂ ਲੁਧਿਆਣੇ ਦੇ ਕਈ ਚੈਨਲਾਂ ਤੇ ਦੇਖੀ ਹੈ, ਤੇ ਉਹ ਚੈਨਲ ਜਿਹੜੇ ਹੈਗੇ ਨੇ ਉਹ ਪੈਸੇ ਲੈ ਕੇ ਖਾਸ ਕਰਕੇ ਵੀਡੀਓ ਪ੍ਰਮੋਸ਼ਨ ਕਰਦੇ ਨੇ। ਉਹਨਾਂ ਦੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜੋ ਵੀ ਵੀਡੀਓ ਪ੍ਰਮੋਸ਼ਨ ਕਰਵਾਉਂਦੇ ਨੇ, ਖਾਸ ਕਰ ਲੋਕਾਂ ਨੂੰ ਵੱਧ ਗੁੰਮਰਾਹ ਕਰਕੇ ਜਿਹੜੇ ਲੋਕ ਪ੍ਰਮੋਸ਼ਨਾਂ ਕਰਦੇ ਨੇ ਵੀ ਸਾਡੀ Lottery ਆਹ ਹੋਇਆ ਵਾਹ ਹੋਇਆ, ਇੰਨੇ ਇਨਾਮ ਲੱਗੇ ਨੇ, ਉਹਨਾਂ ਦੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਜ਼ਰੂਰ ਪੜ੍ਹਿਆ ਕਰੋ, ਸਵਾਦ ਬੜਾ ਆਉਂਦਾ, ਕਿਉਂਕਿ ਕਮੈਂਟ ਦੇ ਵਿੱਚ ਅਜਿਹੀਆਂ ਅਜਿਹੀਆਂ ਗਾਲਾਂ ਜਿਹੜੀਆਂ ਸ਼ਾਇਦ ਮੈਂ ਤਾਂ ਕਦੇ ਸੁਣੀਆਂ ਨਹੀਂ, ਉਹ ਵੀ ਵੇਖਣ ਨੂੰ ਮਿਲਦੀਆਂ ਨੇ ਵੀ ਮੈਂ ਤੁਹਾਡੇ ਕੋਲੋਂ 20 ਵਾਰੀ Lottery ਖਰੀਦ ਚੁੱਕਿਆ। ਜੇ 20 ਵਾਰੀ ਆਬਵੀਅਸਲੀ ਇਹ ਇੱਕ ਕਹਿ ਲਈਏ ਲੱਕ ਹੁੰਦਾ, ਕਿਸਮਤ ਹੁੰਦੀ ਹੈ। ਜੇ 20 ਵਾਰੀ ਖਰੀਦਿਆ ਤਾਂ ਕਈ ਵਾਰੀ 21ਵੀਂ ਵਾਰੀ ਨਿਕਲ ਆਉਂਦੀ ਹੈ, ਜਾਂ 25-30 ਵਾਰ ਦੇ ਵਿੱਚ ਇੱਕ ਵਾਰੀ ਤਾਂ ਤੁਹਾਡਾ ਨੰਬਰ ਆਏਗਾ ਹੀ ਕਦੇ ਨਾ ਕਦੇ, ਕਿਉਂਕਿ ਜੋ ਪੈਸੇ ਬਰਬਾਦ ਕਰੇ ਹੁੰਦੇ ਨੇ ਉਹਦਾ ਅੱਧਾ ਕੁ ਹਿੱਸਾ ਤਾਂ ਤੁਹਾਨੂੰ ਕਦੇ ਨਾ ਕਦੇ ਰਿਕਵਰ ਹੋਊਗਾ ਹੀ। ਸੋ ਕਮੈਂਟ ਪੜ੍ਹਿਆ ਕਰੋ ਉਹਨਾਂ ਦੇ ਖਿਲਾਫ ਜਿਹੜੇ ਆਏ ਹੁੰਦੇ ਨੇ, ਉਹ ਕਮੈਂਟ ਡਿਲੀਟ ਕਰ ਦਿੰਦੇ ਨੇ ਤੇ ਡਿਲੀਟ ਕਰਨ ਤੋਂ ਬਾਅਦ ਉਹ Lottery ਵਿਕਰੇਤਾ ਨੇ ਜਿਹੜੇ ਕਮੈਂਟ ਡਿਲੀਟ ਕਰਨ ਤੋਂ ਬਾਅਦ ਮਤਲਬ ਬੜੇ ਬੜੇ ਦਾਅਵੇ ਕਰਦੇ ਨੇ ਵੀ ਸਾਡੇ ਕੋਲ ਇੱਦਾਂ ਇਨਾਮ ਲੱਗ ਰਹੇ ਨੇ, ਆਹ ਲੱਗ ਰਹੇ ਨੇ। ਜੇਕਰ ਇੱਕ ਦੁਕਾਨ ਦੇ ਉੱਤੇ ਐਵਰੇਜ 200 ਬੰਦਾ ਜਿਹੜਾ ਜਾਂਦਾ ਤਾਂ ਉਹਦੇ ਵਿੱਚੋਂ ਕੁਦਰਤੀ ਗੱਲ ਹੈ, ਸੁਭਾਵਿਕ ਗੱਲ ਹੈ ਕਿ ਉਹਦੇ ਚੋਂ ਇੱਕ ਜਾਂ ਦੋ ਬੰਦੇ ਦੀ ਤਾਂ ਕਿਸਮਤ ਚਮਕੂ, ਚਾਹੇ ਛੋਟਾ ਇਨਾਮ ਲੱਗੇ 1000 2000 ਤੋਂ ਲੈ ਕੇ ਹਜ਼ਾਰਾਂ ਦੇ ਵਿੱਚ ਜਾਂ ਫਿਰ ਲੱਖ ਦੇ ਵਿੱਚ ਵੀ ਹੋ ਸਕਦਾ।
ਸੋ ਇਹ ਸੁਭਾਵਿਕ ਹੀ ਹੈ, ਜੇਕਰ 150 ਤੋਂ ਪਲੱਸ 200, 250, 300 ਟਿਕਟ ਵਿਕਦੀ ਹੈ ਤਾਂ ਉਹਦੇ ਵਿੱਚੋਂ ਕਿਤੇ ਨਾ ਕਿਤੇ ਤਾਂ ਨਾਮ ਲੱਗੂਗਾ ਹੀ। ਗੱਲ ਚੱਲਦੀ ਹੈ 6 ਰੁਪਏ ਵਾਲੀ Lottery ਦੀ, ਤੇ ਉਹ 6 ਰੁਪਏ ਵਾਲੀ Lottery ਹੈ ਜਿਹੜੀ ਤਕਰੀਬਨ 10-20 ਪਰਚੀਆਂ ਦੀ ਕਾਪੀ ਹੁੰਦੀ ਹੈ। ਮੈਨੂੰ ਤਾਂ ਪਤਾ ਨਹੀਂ ਕਿਉਂਕਿ ਆਪਾਂ ਪਾਈ ਨਹੀਂ ਕਦੇ, ਨਾ ਪਾਈਏ। ਤੇ ਉਹਦੇ ਵਿੱਚ ਕੀ ਹੁੰਦਾ ਹੈ, ਸ਼ਾਇਦ 10 ਜਾਂ 20 ਲਾਟਰੀਆਂ ਹੁੰਦੀਆਂ ਨੇ ਉਹ ਕਾਪੀ ਦੇ ਵਿੱਚ, ਤੇ ਇੱਕ ਬੰਦਾ ਖਰੀਦ ਲੈਂਦਾ 150 200 ਜਿੰਨੇ ਵੀ ਹੁੰਦੀ ਆ ਅਮਾਉਂਟ ਉਹਦੀ, ਤੇ ਉਹ ਕਾਪੀ ਦੇ ਵਿੱਚੋਂ ਸੁਭਾਵਿਕ ਹੈ ਕਿ ਹੁਣ ਤੁਹਾਡੀ ਉਹ ਮੰਨ ਕੇ ਚੱਲੋ ਵੀ 100 ਬੰਦਿਆਂ ਨੇ ਖਰੀਦੀ ਹੈ, ਤਾਂ 100 ਬੰਦਿਆਂ ਦੀ ਉਹ ਕਾਪੀ ਦੇਖ ਲਓ ਵੀ ਮਤਲਬ 1000 ਪੀਸ ਹੋ ਗਿਆ, 1000 ਦੇ ਵਿੱਚੋਂ ਇੱਕ ਅੱਧੇ ਦਾ ਛੋਟਾ ਨਾਮ ਤਾਂ ਲੱਗਣਾ ਸੁਭਾਵਿਕ ਹੈ। ਤੇ ਇਸ ਲਈ ਇਹਨਾਂ ਦੇ ਝਾਂਸੇ 'ਚ ਆਉਣਾ ਬਚੋ, ਇਹਨਾਂ ਦਾ ਆਉਣਾ ਛੱਡ ਦਿਓ, ਕਿਉਂਕਿ ਤੁਹਾਡੀ ਮਿਹਨਤ ਦਾ ਪੈਸਾ ਇਹ ਬੜੀ ਮਤਲਬ ਆਰਾਮ ਦੇ ਨਾਲ ਤੇ ਐਂ ਕਰਕੇ ਫੜ ਲੈਂਦੇ ਨੇ ਵੀ ਲਿਆਓ। ਤੇ ਤੁਹਾਡੇ ਵਰਗੇ ਲੋਕ ਨੇ ਜਿਹੜੇ ਗੁੰਮਰਾਹ ਹੋ ਕੇ ਮੂਰਖਪਣੇ ਦੇ ਵਿੱਚ ਉਹਨਾਂ ਦੇ ਝਾਂਸੇ 'ਚ ਆ ਜਾਂਦੇ ਹੋ ਫਿਲਹਾਲ। ਤੇ ਕਈ ਕਹਿੰਦੇ ਨੇ ਜੀ ਵੀ ਆਪਣਾ ਰਾਸ਼ੀਆਂ ਦੇ ਨਾਲ ਨਿਕਲਿਆ ਆਉਂਦਾ, ਬਹੁਤ ਦੇਖੇ ਨੇ, ਬਹੁਤ ਲੋਕ ਨੇ, ਮੈਂ ਨਾਮ ਨਹੀਂ ਲੈਂਦਾ ਉਹਨਾਂ ਦਾ, ਵੀ ਰਾਸ਼ੀਆਂ ਦੇ ਨਾਮ ਤੇ ਤੁਸੀਂ ਐਂ ਕਰਿਓ, ਆਹ ਲੈ ਕੇ ਆਇਓ, ਆਹ ਲੈ ਕੇ ਆਇਓ। ਬਾਈ ਜੀ, ਰਾਸ਼ੀ ਵਾਲੇ ਵੀ ਤੁਹਾਨੂੰ ਗਾਲਾਂ ਕੱਢਦੇ ਹੁੰਦੇ ਆ, ਕਮੈਂਟ ਪੜ੍ਹ ਲਿਆ ਕਰੋ ਮੇਰੇ ਵੀਰ, ਕਮੈਂਟਾਂ ਦੇ ਵਿੱਚ ਦੇਖਿਆ ਕਰੋ ਵੀ ਤੁਹਾਡੀ ਜਿਹੜੀ ਕੁੱਤੇ ਖਾਣੀ ਹੁੰਦੀ ਹੈ ਉਹ ਕਿੰਨੀ ਕੁ ਹੁੰਦੀ ਹੈ। ਸੋ ਜਿਹੜੇ ਲੋਕ ਨੇ ਉਹ ਬਚੋ, ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰ ਬਣ ਕੇ। ਸਵਾਗਤ ਕਰਦੇ ਹਾਂ ਜਿਹੜੇ ਮੇਰੇ ਵੀਰ ਜੁੜੀ ਜਾ ਰਹੇ ਨੇ, ਤੇ ਅਜਿਹੇ ਜਿਹੜੇ Lottery ਵਾਲੇ ਤੁਹਾਨੂੰ ਗੁੰਮਰਾਹ ਕਰਕੇ ਲਾਟਰੀਆਂ ਵੇਚ ਰਹੇ ਨੇ। ਫਿਲਹਾਲ ਜਿਹੜਾ ਮੈਂ ਤਾਂ ਇਹ ਕਹਿਣਾ ਵੀ ਪੰਜਾਬ ਪੁਲਿਸ ਨੂੰ, ਸਰਕਾਰ ਨੂੰ ਬੇਨਤੀ ਹੈ ਵੀ ਜਿਹੜੇ ਇਦਾਂ ਦੀਆਂ ਫੇਕ ਪ੍ਰਮੋਸ਼ਨਾਂ ਕਰਵਾ ਕੇ ਲੋਕਾਂ ਨੂੰ ਲੁੱਟਦੇ ਨੇ ਤੇ ਉਹਨਾਂ ਦੇ ਉੱਤੇ ਵੀ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਹੈ। ਕਿਤੇ ਨਾ ਕਿਤੇ ਲੋਕਾਂ ਨੂੰ ਗੁੰਮਰਾਹ ਕਰਨਾ ਵੀ ਇੱਕ ਤਰ੍ਹਾਂ ਦਾ ਅਫੈਂਸ ਹੁੰਦਾ, ਜੁਰਮ ਹੁੰਦਾ, ਕਿਉਂਕਿ ਭੋਲੀ ਭਾਲੀ ਜਨਤਾ ਨੂੰ ਮੂਰਖ ਬਣਾਉਣਾ ਵੀਡੀਓ ਪ੍ਰਮੋਸ਼ਨ ਦੇ ਨਾਮ ਤੇ, ਉਹਨਾਂ ਦੇ ਨਾਲ ਉਹਨਾਂ ਦਾ ਬਿਜ਼ਨਸ ਤਾਂ ਵੱਧ ਜਾਂਦਾ, ਪਰ ਉਹ ਲੋਕਾਂ ਦੀ ਜਿਹੜੀ ਮਾਇਆ ਉਹ ਚਲੀ ਜਾਂਦੀ ਹੈ ਜਿਹੜੇ ਹੈਂਡ ਟੂ ਮਾਊਥ ਨੇ। ਇਸ ਲਈ ਤੁਸੀਂ ਖਾਸ ਕਰਕੇ ਇਹ ਚੀਜ਼ਾਂ ਤੇ ਧਿਆਨ ਦਿਓ। ਜੇਕਰ ਤੁਹਾਡਾ ਕੋਈ ਦੋਸਤ ਹੈ ਉਹ ਅਜਿਹੇ Lottery ਵਿਕਰੇਤਾ ਕੋਲੇ ਫਸਦਾ ਤਾਂ ਉਹਨੂੰ ਬਚਾਓ ਵੀ। ਲਾਟਰੀਆਂ ਕਹਿ ਲਈਏ ਵੀ ਹਰ ਰੋਜ਼ ਵਾਲਾ ਕੰਮ, ਇਹਨੂੰ ਆਪਣੀ ਹੈਬਿਟ ਨਾ ਬਣਾਓ, ਇਹਨੂੰ ਇਹਦੇ ਆਦੀ ਨਾ ਹੋਵੋ, ਕਿਉਂਕਿ ਦਿਹਾੜੀਦਾਰ ਬੰਦਾ ਜਾਂਦਾ ਕੰਮ ਤੇ 400-500 ਦਿਹਾੜੀ ਕਮਾਉਂਦਾ ਤੇ ਉਹਦੇ ਵਿੱਚੋਂ 200-300 ਦੀਆਂ ਲਾਟਰੀਆਂ ਲੈ ਆਉਂਦਾ, 200 ਰੁਪਏ ਦਾ ਚਲੋ ਘਰ ਦਾ ਕੋਈ ਵੀ ਰਾਸ਼ਨ ਹੈ ਉਹ ਲੈ ਆਉਂਦਾ, ਪਰ ਕਿਤੇ ਨਾ ਕਿਤੇ ਐਵੇਂ ਗਰੀਬੀ ਦੂਰ ਨਹੀਂ ਹੋਣੀ ਤੇ ਲਾਟਰੀਆਂ ਦੇ ਕਰਕੇ ਤੁਸੀਂ ਅਮੀਰ ਵੀ ਨਹੀਂ ਹੋਣ ਲੱਗੇ। ਸੋ ਇਹ ਚੀਜ਼ਾਂ ਤੋਂ ਬਚਿਆ ਕਰੋ ਜਿੰਨਾ ਬਚ ਸਕਦੇ ਹੋ। ਤੇ ਲੋਕ ਨੇ ਜਿਹੜੇ ਅਜਿਹੇ ਗੁੰਮਰਾਹ ਕਰਨ ਵਾਲੇ ਬੰਦਿਆਂ ਤੋਂ ਖਾਸ ਕਰ ਬਚੋ ਜਿਹੜੇ ਬੜੇ ਬੜੇ ਸੁਪਨੇ ਦਿਖਾਉਂਦੇ ਨੇ। ਤੇ ਮੈਂ ਤਾਂ ਸਿਰਫ ਇੰਨਾ ਹੀ ਕਹਿ ਸਕਦਾ ਵੀ ਉਹਨਾਂ ਦੇ ਕਮੈਂਟ ਸੈਸ਼ਨ ਦੇ ਵਿੱਚ ਜਾ ਕੇ ਚੈੱਕ ਕਰਿਆ ਕਰੋ ਤੇ ਕਮੈਂਟ ਸੈਸ਼ਨ ਦੇ ਵਿੱਚ ਜੋ ਲੋਕਾਂ ਨੇ ਰੇਲ ਬਣਾਈ ਹੁੰਦੀ ਹੈ, ਮੈਂ ਤੁਹਾਡੇ ਤੋਂ 20 ਵਾਰੀ ਲਈਆਂ ਨੇ, ਮੈਂ ਤੁਹਾਡੇ ਕੋਲੋਂ ਇੰਨੀ ਵਾਰੀ ਲਈਆਂ ਨੇ, ਮੈਂ ਤੁਹਾਨੂੰ ਦਾਅਵਾ ਕਰਦਾ ਮੇਰੀ ਟਿਕਟ ਦਾ ਨੰਬਰ ਲਵਾ ਕੇ ਦਿਖਾਓ। ਉਹਨਾਂ ਨੂੰ ਰਿਪਲਾਈ ਕਿਉਂ ਨਹੀਂ ਕਰਦੇ ਬਾਈ ਜੀ? ਉਹਨਾਂ ਦੇ ਕਮੈਂਟ ਕਿਉਂ ਡਿਲੀਟ ਕਰ ਦਿੰਦੇ ਹੁੰਦੇ ਹੋ? ਵੀਡੀਓ ਪ੍ਰਮੋਸ਼ਨ ਕਰਵਾਉਂਦੇ ਹੋ, ਉਹਦੇ ਵਿੱਚੋਂ ਕਮੈਂਟ ਕਿਉਂ ਡਿਲੀਟ ਹੁੰਦੇ ਨੇ? ਕਿਉਂਕਿ ਤੁਸੀਂ ਝੂਠੇ ਹੋ ਤਾਂ ਕਰਕੇ। ਜੇ ਸਹੀ ਹੁੰਦੇ ਤਾਂ ਉਹਨਾਂ ਨੂੰ ਜਵਾਬ ਦਿਓ ਵੀ ਆ ਜਾ ਵੀਰ, ਮੇਰੇ ਕੋਲੋਂ ਪਾ ਕੇ ਦੇਖ, ਮੈਂ ਦਾਅਵੇਦਾਰੀ ਕਰਦਾ, ਮੇਰੇ ਤੋਂ ਇੱਕ ਟਿਕਟ ਲੈ ਲਾ ਤੇ ਤੇਰਾ ਨਾਮ ਲੱਗੂਗਾ। ਮੈਂ ਕਹਿੰਦਾ ਜੀ ਮੈਨੂੰ ਬੁਲਾਓ, ਮੈਂ 500 ਦੀਆਂ 100 ਟਿਕਟਾਂ ਨਹੀਂ ਲੈਣੀਆਂ, ਮੈਨੂੰ 500 ਦੀ ਇੱਕ ਟਿਕਟ ਦਵੇ, ਮੇਰਾ ਜਿਹੜਾ ਇਨਾਮ ਹੈ ਉਹ ਅੱਧਾ ਅੱਧਾ ਹੋਊਗਾ, ਔਰ ਜੇ ਨਾ ਨਿਕਲਿਆ ਤਾਂ ਫਿਰ ਉਹ ਬੰਦੇ ਨੂੰ ਮੇਰੇ ਮੁਤਾਬਕ ਸਜ਼ਾ ਮਿਲਣੀ ਚਾਹੀਦੀ ਹੈ। ਜੇ ਤਾਂ ਮਨਜ਼ੂਰ ਹੋਵੇ ਕਿਸੇ ਵੀ Lottery ਵਿਕਰੇਤਾ ਨੂੰ ਦੱਸ ਦੇਵੇ, ਉਹ ਰਿਪਲਾਈ ਕਰ ਦੇਵੇ ਕਮੈਂਟ ਦੇ ਵਿੱਚ ਆ ਕੇ ਵੀ ਹਾਂ ਬਾਈ ਮੈਨੂੰ ਮਨਜ਼ੂਰ ਆ, ਮੈਂ 500 ਦੀ ਆਪਣੀ ਮਰਜ਼ੀ ਨਾਲ ਇੱਕ ਨੰਬਰ ਪਾਊਂਗਾ। ਠੀਕ ਆ, ਉਹ ਨਿਕਲ ਗਿਆ ਤਾਂ ਉਹਨੂੰ Lottery ਦਾ ਅੱਧਾ ਹਿੱਸਾ, ਚਾਹੇ ਕਰੋੜ ਲੱਗੇ, ਚਾਹੇ 10 ਕਰੋੜ ਲੱਗੇ, ਚਾਹੇ 2 ਕਰੋੜ ਲੱਗੇ, ਉਹ ਦਊਂਗਾ। ਲਿਖ ਲਖਈਆ ਕਰਵਾ ਲਵੇ, ਉਹ ਦਊਂਗਾ। ਪਰ ਜੇ ਨਾ ਲੱਗਿਆ ਫੇਰ, ਕਿਉਂਕਿ ਕਹਿੰਦੇ ਨੇ ਅਸੀਂ ਦਾਅਵੇ ਕਰਦੇ ਹਾਂ ਵੀ ਸਾਡੇ ਕੋਲੋਂ ਪੱਕਾ ਇਹ ਨਾਮ ਲੱਗੂਗਾ ਹੀ ਲੱਗੂਗਾ, ਲੱਗੂਗਾ ਹੀ ਲੱਗੂਗਾ। ਤੇ ਖਾਸ ਕਰ ਉਹਨਾਂ ਨੂੰ ਮੈਂ ਕਹਿ ਕੇ ਇਸ ਵੇਲੇ ਕਹਿ ਰਿਹਾ, ਤੇ ਤੁਸੀਂ ਵੀ ਜਿਹੜਾ ਬਚੋ ਬਚੋ ਬਚੋ, ਪੈਸੇ ਬਰਬਾਦ ਨਾ ਕਰੋ ਆਪਣੇ ਇਸ ਤਰ੍ਹਾਂ ਦੇ ਧੰਦਿਆਂ ਦੇ ਵਿੱਚ। ਬਚੋ ਅਜਿਹੇ ਬੰਦਿਆਂ ਤੋਂ ਜਿੰਨਾ ਬਚ ਸਕਦੇ ਹੋ, ਕਿਉਂਕਿ ਕੌਲਾ ਲੈ ਕੇ ਬੈਠੇ ਨੇ ਤੁਹਾਨੂੰ ਲੁੱਟਣ ਦੇ ਲਈ ਵੀ ਤੁਹਾਡੇ ਪੈਸੇ ਕੌਲੇ 'ਚ ਪਾਈ ਜਾਓ ਤੇ ਅਸੀਂ ਲੁੱਟੀ ਜਾਵਾਂਗੇ ਤੁਹਾਨੂੰ। ਅੱਡੇ ਬਹੁਤ ਬਦਲ ਦਿੰਦੇ ਨੇ ਅਜੇ ਲੋਕ, ਅੱਜ ਇੱਥੇ ਕੱਲ੍ਹ ਨੂੰ ਉੱਥੇ। ਤੇ ਬਹੁਤ ਲੋਕ ਜਿਹੜੇ ਕਹਿਣਗੇ ਵੀ ਹਾਂ ਯਾਰ ਤੈਨੂੰ ਕੀ ਪ੍ਰੋਬਲਮ ਹੈ, ਹੈਗੀ ਆ ਬਾਈ ਜੀ ਪ੍ਰੋਬਲਮ ਹੈਗੀ ਆ। ਕਿਉਂਕਿ ਸਾਨੂੰ ਵੀ ਇੱਕ ਬੰਦੇ ਨੇ ਕਿਹਾ ਸੀ, ਵੀਰ ਤੂੰ ਐਂ ਦੱਸ ਵੀ ਕਿੰਨੇ ਪੈਸੇ ਲਵੇਂਗਾ, ਤੂੰ ਮੇਰੇ ਨਾਲ ਆ ਜਾ, ਮੇਰੀ ਪ੍ਰਮੋਸ਼ਨ ਕਰ ਜਿਆ ਕਰ। ਬਾਈ ਜੀ ਨਾ ਅਸੀਂ ਵਿਕਾਊ ਹੈਗੇ ਆ ਤੇ ਨਾ ਸਾਡਾ ਜ਼ਮੀਰ ਇਜਾਜ਼ਤ ਦਿੰਦਾ ਵੀ ਅਸੀਂ ਤੇਰੇ 2, 4, 5 ਹਜ਼ਾਰ ਦੇ ਉੱਤੇ ਬੈਠੇ ਆ ਵੀ ਆ ਕੇ ਤੇਰੀਆਂ ਪ੍ਰਮੋਸ਼ਨਾਂ ਕਰੀਏ। ਠੀਕ ਹੈ, ਤੇ ਜਿਹੜੇ ਲੈ ਰਹੇ ਨੇ ਉਹ ਚਲੋ ਉਹਨਾਂ ਦੀ ਰੋਜੀ ਰੋਟੀ ਹੈ, ਉਹਨਾਂ ਦਾ ਕੰਮ ਹੈ, ਪਰ ਤੁਸੀਂ ਆਪਣੇ ਮਾਈਂਡ ਨੂੰ ਫਰੈਸ਼ ਰੱਖੋ, ਆਪਣਾ ਮਾਈਂਡ ਹੈ ਜਿਹੜਾ ਅਜਿਹੇ ਕੰਮਾਂ ਦੇ ਵੱਲ ਨਾ ਜਾਣ ਦਿਓ, ਕਿਉਂਕਿ ਤੁਹਾਡਾ ਜਿਹੜਾ ਕੀਮਤੀ ਪੈਸਾ ਉਹਨੂੰ ਐਵੇਂ ਨਾ ਬਰਬਾਦ ਕਰੋ। ਤੇ ਇਸ ਲਈ ਬਸ ਬੇਨਤੀ ਇਹੀ ਸੀ ਵੀ ਬਚੋ ਬਚੋ, ਬਸ Lottery ਵਾਲਿਆਂ ਤੋਂ ਬਚੋ ਖਾਸ ਕਰਕੇ ਮੇਰਾ ਵੀਰ, ਤੇ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਉਹਨਾਂ ਤੋਂ ਬਚੋ। ਹਰੇਕ Lottery ਵਾਲਾ ਮਾੜਾ ਨਹੀਂ ਹੈ ਤੇ ਉਹਨਾਂ ਨੇ ਵੀ ਘਰ ਚਲਾਉਣਾ, ਮੈਂ ਇਹ ਨਹੀਂ ਕਹਿੰਦਾ, ਪਰ ਬਚੋ ਅਜਿਹੇ ਬੰਦਿਆਂ ਤੋਂ ਬਚੋ ਜਿਹੜੇ ਗੁੰਮਰਾਹ ਕਰਕੇ ਭੀੜ ਦਿਖਾ ਦਿਖਾ ਕੇ ਲੋਕਾਂ ਨੂੰ ਇਕੱਠੇ ਕਰਕੇ ਗੁੰਮਰਾਹ ਕਰਦੇ ਨੇ ਵੀ ਮੇਥੋਂ Lottery ਖਰੀਦੋ, ਮੇਰੇ ਕੋਲੇ ਇੰਨਾ ਇਨਾਮ ਨਿਕਲਿਆ। ਤੇ ਅਜਿਹੇ ਬੰਦਿਆਂ ਤੋਂ ਜ਼ਰੂਰ ਬਚੋ ਤੇ ਜਿਹੜੇ ਲੋਕਾਂ ਨੂੰ Lottery ਦੇ ਨਾਮ ਤੇ ਬੇਵਕੂਫ ਬਣਾਉਂਦੇ ਨੇ, ਇਹ ਵੀ ਇੱਕ ਜੁਰਮ ਹੀ ਹੈ। ਤੇ ਜੇਕਰ Lottery ਖਰੀਦਣੀ ਆ, ਸਰਕਾਰ ਤੋਂ ਮਾਨਤਾ ਪ੍ਰਾਪਤ ਜਿਹੜੇ Lottery stall ਨੇ ਉਹਨਾਂ ਦੇ ਕੋਲੋਂ ਹੀ ਖਰੀਦੋ ਤੇ ਝੋਲਾ ਚੱਕ ਬੰਦਿਆਂ ਤੋਂ ਨਾ ਖਰੀਦੋ। ਅੱਜ ਇੱਥੇ, ਕੱਲ੍ਹ ਨੂੰ ਉੱਥੇ, ਮੇਰਾ ਫਲਾਣੇ ਥਾਵੇਂ ਦਫ਼ਤਰ ਖੁੱਲ੍ਹ ਗਿਆ ਜੀ, ਇੱਦਾਂ ਦੇ ਬੰਦਿਆਂ ਤੋਂ ਨਾ ਖਰੀਦੋ। ਮਤਲਬ ਕਹਿ ਲਈਏ ਝੋਲਾ ਛਾਪ ਬੰਦਿਆਂ ਤੋਂ, ਪੱਕੇ ਅੱਡਿਆਂ ਵਾਲੇ ਤੋਂ ਖਰੀਦਣੀ ਆ ਖਰੀਦੋ, ਪਰ ਫਿਰ ਵੀ ਜਿਹੜਾ ਆਪਣਾ ਮਿਹਨਤ ਦਾ ਪੈਸਾ ਐਵੇਂ ਬਰਬਾਦ ਨਾ ਕਰੋ, ਕਿਉਂਕਿ ਕਿਸਮਤ ਜਿਹੜੀ ਇਹ ਕਦੇ ਕਦੇ ਸਾਥ ਦਿੰਦੀ ਹੁੰਦੀ ਹੈ। ਜੇ ਤੁਸੀਂ 1000 ਵਾਰੀ Lottery ਪਾਓਗੇ ਤਾਂ 1000 ਵਾਰੀ ਦੇ ਵਿੱਚ ਤੁਹਾਡਾ ਇੱਕ ਜਾਂ ਦੋ ਵਾਰੀ ਇਨਾਮ ਤਾਂ ਲੱਗਣਾ ਹੀ ਲੱਗਣਾ। ਸੋ ਜਦ ਤੱਕ ਤੁਸੀਂ ਆਪਣਾ ਪੂਰਾ ਪੈਸਾ ਜਿਹੜਾ ਉਹ ਅਜਿਹੇ ਲੋਕਾਂ ਨੂੰ ਲੁਟਾ ਚੁੱਕੇ ਹੁੰਦੇ ਹੋ ਤੇ ਜਿਹੜੇ ਤੁਹਾਨੂੰ ਗੁੰਮਰਾਹ ਕਰਦੇ ਨੇ। ਤੇ ਬਸ ਬੇਨਤੀ ਤਾਂ ਮੇਰੀ ਇਹੀ ਹੈ ਵੀ ਅਜਿਹੇ ਲੋਕਾਂ ਤੋਂ ਬਚੋ ਜਿਹੜੇ ਗੁੰਮਰਾਹ ਕਰਕੇ ਵੀਡੀਓ ਬਣਵਾ ਬਣਵਾ ਕੇ, ਕਦੇ ਕੋਈ ਮੁੰਡਾ ਫੜ ਲਿਆ, ਕਦੇ ਕੋਈ ਕੁੜੀ ਫੜ ਲਈ, ਹਨਾ, ਉਹਨਾਂ ਤੋਂ ਵੀਡੀਓ ਬਣਵਾ ਕੇ ਵੀ ਬਾਈ ਆ ਸਾਡੀ ਵੀਡੀਓ ਬਣਾ ਦੇ, 5000 ਲੈ ਲਈ, 10,000 ਲੈ ਲਈ, ਜਾਂ ਜਿਨ੍ਹਾਂ ਦੇ ਪੇਜ ਵਧੀਆ ਚੱਲ ਰਹੇ ਨੇ ਉਹਨਾਂ ਤੋਂ ਬਣਵਾ ਲਈ, ਉਹਨਾਂ ਤੋਂ ਖਾਸ ਕਰਕੇ ਬਚੋ। ਤੇ ਬਸ ਇਹੀ ਹੈ ਵੀ ਇਹਨਾਂ ਤੋਂ ਬਚੋ ਵੀਰ ਬਣ ਕੇ। ਤੇ ਬਸ ਇਹੀ ਕਹਿਣਾ ਸੀ ਮੈਂ ਤਾਂ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਜਿਨ੍ਹਾਂ ਨੇ ਵੀਡੀਓ ਦੇਖੀ ਹੈ ਤੇ ਦੇਖਣੀ ਆ, ਵੀਡੀਓ ਸ਼ੇਅਰ ਕਰ ਦਿਓ।